ਨਾ ਗਿਆਨ ਕੋ ਤੇ ਚੰਡੀਗੜ੍ਹੋਂ ਹੀ ਆਏ।
ਅੱਜ ਪੁਲਿਸ ਵੀ ਆ, ਕੀ ਕੀਤਾ ਆਣ ਕੇ?
ਇਹੋ ਪੁੱਛ ਗਿੱਛ ਕੀਤੀ ਜੇ ਵੀ ਆਹ ਤੁਸੀਂ ਇਹ ਬੰਦੇ ਨੂੰ ਪਛਾਣਦੇ ਜੇ। ਮੈਂ ਕਿਹਾ ਭਾਜੀ ਸਾਡੇ ਪੁੱਤ ਜਵਾਈ ਆ ਅਜੀਤ ਸਿੰਘ ਵਾਲਾ ਅਹ ਕਰਨ ਤਲਵੰਡੀ ਨਾਲ।
ਤੇ ਉਹਦੇ ਵੱਲੋਂ ਕੀ ਪੁੱਛਦੇ ਸੀ?
ਉਹਦੇ ਵੱਲ ਮੈਨੂੰ ਇਹੋ ਪੁੱਛਿਆ ਵਾ ਵੀ ਇਹਨੂੰ ਤੁਸੀਂ ਜਾਣਦੇ ਜੇ ਇਹ ਕਿੱਥੇ ਆ?
ਹੂੰ
ਤੇ ਮੈਂ ਕਿਹਾ ਵੀ ਉੱਥੇ ਮੁੜ ਕੇ ਫਿਰ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਸਾਡੇ ਨਾਲ ਚੱਲੋ ਫਿਰ।
ਅੱਛਾ।
ਤੇ ਇਹ ਕਰਕੇ ਫਿਰ ਇਹਨਾਂ ਨੂੰ ਨਾਲ ਲੈ ਗਏ।
ਤੇ ਤੇ ਕਿੰਨਾ ਚਿਰ ਰਹੇ ਇੱਥੇ?
ਹਾਂਜੀ। ਇੱਥੇ ਸਵੇਰ ਦੇ ਆਏ ਜੀ 5 ਵਜੇ ਦੇ।
ਹੁਣ ਕੀ ਕਹਿ ਕੇ ਗਏ ਤੁਹਾਨੂੰ?
ਹੁਣ ਆਂਦੇ ਸੀ ਵੀ ਤੁਸੀਂ 8 ਤਰੀਕ ਨੂੰ ਉੱਥੇ ਪੇਸ਼ ਕਰਾਓ।
ਆ ਉਹਨੂੰ ਪੇਸ਼ ਕਰਾਓ।
ਕਿਹਨੂੰ?
ਉਹਨੂੰ ਕਰਨ।
ਤੇ ਪ- ਅਹ ਘਰੋਂ ਭੱਜਿਆ ਕਿਉਂ ਨਾ ਕਹਿ ਰਹੇ ਸੀ ਵੀ ਘਰੋਂ ਭੱਜ ਗਿਆ ਕੋਈ।
ਮੇਰਾ ਪੋਤਰਾ ਹੀ ਆ ਇਹ ਨਵਜੋਤ ਅਹ, ਦਾ ਭਰਾ ਪ੍ਰਭਜੋਤ।
ਹਾਂ। ਅੱਛਾ।
ਪ੍ਰਭਜੋਤ ਨਹੀਂ ਪ੍ਰਭਜੋਤ ਤੇ ਉੱਥੇ ਆ ਨਾ ਇਹ ਨਵਜੋਤ ਆ।
ਹਾਂ।
ਇਹ ਡਰਦਾ ਹੀ ਚਲੇ ਗਿਆ ਵੀ ਖਰੇ ਮੈਨੂੰ ਵੀ ਉਹਨੂੰ ਜੇਲ੍ਹ 'ਚ ਖੜਿਆ ਵਾ ਤੇ ਕੀਤਾ ਕੋਈ ਅਹ, ਵੀ ਮੈਨੂੰ ਵੀ ਨਾ ਕਿਤੇ ਲੈ ਜਾ।
ਅੱਛਾ। ਤੇ ਤੁਹਾਡੇ ਕਿੰਨੇ ਬੱਚੇ ਆ?
ਮੇਰੇ ਤਿੰਨ ਬੱਚੇ। ਪੋਤਰਾ ਸੀ।
ਹੈਂ?
ਪੋਤਰਾ ਹੀ ਭੱਜਿਆ ਤੇ ਪੋਤਰਾ ਹੀ ਤਿੰਨ ਭੈਣ ਭਰਾ ਨੇ।
ਨਹੀਂ ਜੀ। ਅੱਛਾ ਪੋ- ਅਹ ਪੋਤਰਾ ਅੱਛਾ।
ਬੇਟਾ ਸਾਡਾ ਮਰ ਗਿਆ ਨਾ ਡੈਥ ਹੋ ਗਈ ਉਹਦੀ। ਹਾਂਜੀ ਤੇ ਇਹ ਛੋਟੇ ਛੋਟੇ ਬੱਚੇ ਆਏ।
ਤੇ ਇੱਕ ਪੋਤਰਾ ਜੇਲ੍ਹ 'ਚ ਆ?
ਹਾਂਜੀ।
ਤੇ ਇੱਕ
ਇੱਕ ਦੇ ਸਕੂਲ ਜਾਂਦਾ ਜੀ।
ਤੇ ਅੱਛਾ ਤਿੰਨ ਪੋਤਰੇ ਸੀ?
ਹਾਂ ਹਾਂਜੀ ਦੋ।
ਦੋ।
ਇੱਕ ਪੋਤਰੀ ਵਿਆਹੀ ਹੈ।
ਅੱਛਾ ਤੇ ਅ, ਤਲਾਸ਼ੀ ਲਈ ਘਰ ਦੀ?
ਹਾਂਜੀ।
ਸਾਰਾ ਘਰ ਖੋਲਿਆ?
ਹਾਂਜੀ ਕੁਛ ਨਹੀਂ ਮਿਲਿਆ।
ਹੁਣ ਜਾਣ ਲੱਗੇ ਕੀ ਕਹਿ ਗਏ?
ਹੁਣ ਆਂਦੇ ਆ ਵੀ ਤੁਸੀਂ ਉੱਥੇ ਉਹਨਾਂ ਨੂੰ ਪੇਸ਼ ਕਰਾਓ। ਉਹਨਾਂ ਦਾ ਮੰਮੀ ਡੈਡੀ ਪੇਸ਼ ਕਰਾਵੇ ਮੈਂ ਕੀ ਕਰਾਂ?
ਹੂੰ।
ਮੇਰੇ ਆਖਿਆ ਸਾਡੇ ਖੁਦ ਬੱਚੇ ਨਹੀਂ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ।
ਹੂੰ। ਉਹ
ਉਹਦਾ ਮਾਮਾ ਸਹੁਰਾ ਨਹੀਂ ਜੇ ਠੀਕ ਹੈਗਾ ਉਹਨੂੰ ਜਵਾਬ ਦਿੱਤਾ ਨਾ ਡਾਕਟਰਾਂ ਨੇ।
ਹਾਂ।
ਉਹ ਹੁਣ ਚੰਡੀਗੜ੍ਹ ਲੈ ਕੇ ਚੱਲੇ ਉਹ ਉਹਨਾਂ ਦੇ ਨਾਲ ਹੈ।
ਅੱਛਾ। ਅੱਛਾ।
ਹਾਂਜੀ।
ਤੁਹਾਡੇ ਤੇ ਪ੍ਰੈਸ਼ਰ ਵੀ ਕੋਈ ਪਾਇਆ?
ਨਹੀਂ ਸਾਡੇ ਤੇ ਨਹੀਂ ਕਰਦਾ।
ਹਾਂ।
ਸਾਨੂੰ ਆਂਦੇ ਵੀ ਤੁਸੀਂ ਉਹਨਾਂ ਨੂੰ ਬੁਲਾਓ। ਇਹ ਮੈਂ ਬ- ਜਿਹੜਾ ਜਿਹੜਾ ਨੰਬਰ ਹੈਗਾ ਸੀ ਮੈਂ ਫੋਨ ਕੀਤਾ ਉਹਨਾਂ ਨੂੰ।
ਪ੍ਰੈਸ਼ਰ ਇਹੋ ਹੀ ਮਾਰਿਆ ਹੋਣਾ ਵੀ ਇਹਨੂੰ ਪੇਸ਼ ਕਰਾਓ।
ਹਾਂ।
ਹਾਂਜੀ।
ਆ ਪ੍ਰੈਸ਼ਰ ਪ੍ਰੈਸ਼ਰ ਤੱਦੇ ਮਾਰਾ ਪੇਸ਼ ਕਰਾਓ ਨਹੀਂ ਤਾਂ।
ਹਾਂ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਪੇਸ਼ ਕਰੋ।
ਨਹੀਂ ਜੇ ਨਾ ਨਾ ਪੇਸ਼ ਕਰਾਓਗੇ ਫਿਰ ਤੁਹਾਨੂੰ ਪੁੱਛਿਆ ਜਾਊਗਾ।
ਠੀਕ। ਹਾਂਜੀ ਕੀ ਨਾਂ ਜੀ?
ਜਗੀਰ ਸਿੰਘ।
ਅੱਜ NIA ਦੀ ਟੀਮ ਅ, ਇੱਥੇ ਪੁੱਛਗਿੱਛ ਕਰਨ ਆਈ ਸੀ ਉਹਨਾਂ ਨੇ ਤਲਾਸ਼ੀ ਤਲੂਸ਼ੀ ਵੀ ਲਈ ਆ। ਇਹ ਕਿੱਧ- ਕਿੱਧਰ ਆਏ ਸੀਗੇ?
ਇਹ ਸਾਨੂੰ ਪਤਾ ਨਹੀਂ ਲੱਗਾ ਕਿਹੜੇ ਚੱਕਰ ਚ ਆਈ ਕੋਈ ਪਤਾ ਨਹੀਂ ਸਾਨੂੰ ਲੱਗਾ। ਸਵੇਰੇ ਸ- ਪੰਜ ਵਜੇ ਦਾ ਗੇਟ ਖੜਕਾਤਾ ਸਾਡਾ ਨਾ।
ਅੱਛਾ। ਕੀ ਕੀ ਪੁੱਛਦੇ ਸੀ?
ਪੁੱਛਿਆ ਜੀ ਉਹ ਸਾਡਾ ਇੱਕ ਪੋਤਰਾ ਸੀ ਉਹ ਡਰਦਾ ਭੱਜ ਗਿਆ ਜੇ ਦੇਖ ਕੇ ਪੁਲਿਸ ਨੇ ਸੀ ਉੱਥੇ ਸਾਨੂੰ। ਤੇ ਆਂਦੇ ਸੀ ਉਹ ਕਰਨ ਭੱਜ ਗਿਆ ਕਰਨ ਭੱਜ ਗਿਆ ਬਸ।
ਹਮ, ਤੇ ਕਿਹਦੇ ਵੱਲੋਂ ਪੁੱਛਦੇ ਸੀ?
ਉਹਦੇ ਕਰਨ ਵੱਲੋਂ ਜ਼ਿਆਦਾ ਕਰਨ ਵੱਲੋਂ ਜ਼ਿਆਦਾ ਪੁੱਛ ਕੀਤੀ।
ਕ- ਕਰਨ ਕੋ- ਕਰਨ ਕੀ ਲੱਗਦਾ ਤੁਹਾਡਾ?
ਉਹ ਸਾਡੀ ਪੋਤਰੀ ਵਿਆਹੀ ਉੱਥੇ।
ਉਹਦੇ ਘਰ ਵਾਲੇ ਵੱਲੋਂ?
ਹਾਂਜੀ।
ਹਾਂਜੀ।
ਉਹਦਾ ਕਿਹੜਾ ਪਿੰਡ?
ਉਹੋ ਜਿਹਾ ਤਲਵੰਡੀ।
ਤਲਵੰਡੀ ਨਾਲ।
ਹਾਂਜੀ?
ਤਲਵੰਡੀ।
ਤਲਵੰਡੀ ਨਾਲ।
ਤਲਵੰਡੀ ਨਾਲ। ਤੇ ਘਰ ਦੀ ਤਲਾਸ਼ੀ ਵੀ ਲਈ ਉਹਨਾਂ?
ਹਾਂਜੀ।
ਹਾਂਜੀ ਹੁਣ ਲੈ ਕੇ ਹਟੇ ਥੋੜ੍ਹੀ ਦੇਰ ਪਹਿਲਾਂ ਸਾਡੇ ਲੈ ਗਏ।
ਹਾਂਜੀ।
ਨਹੀਂ ਉਹ ਡਰਦਾ ਭੱਜ ਗਿਆ ਡਰਦਾ ਭੱਜ ਗਿਆ।
ਪੋਤਰਾ ਹੀ ਸਾਡਾ।
ਡਰਦਾ ਪਿਆ
ਹਾਂ।
ਹਾਂਜੀ ਇੱਕ ਬੇਟਾ ਸਾਡਾ ਜੇਲ੍ਹ 'ਚ ਆ ਨਾ।
ਅੱਗੇ ਇੱਕ ਗਿਆ।
ਤੇ ਹੁਣ ਤੁਹਾਨੂੰ ਕੀ ਕਹਿ ਕੇ ਗਏ ਆ?
ਸਾਨੂੰ ਕਹਾ ਆਂਦੇ ਹੈ ਨੋਟਿਸ ਦੇ ਕੇ ਉਹ ਇਹਨੂੰ ਪੇਸ਼ ਕਰਾਓ ਜਾ ਕੇ ਉੱਥੇ
ਕਿ ਇਹ ਕਿਹਨੂੰ ਪੇਸ਼ ਕਰਾਓ?
ਕਰਨ
ਚੈੱਕ ਕਰਨ ਨੂੰ।
ਉਹਦਾ।
ਜਿਹੜਾ।
ਇਹ ਦਸ ਬਾਰਾਂ ਆਦਮੀ ਆਏ।
ਜ਼ਿਆਦਾ ਜ਼ਿਆਦਾ।
ਹੈਂ?